ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਣੀ ਦੂਸਰੀ ਵੀਡੀਓ ਵਾਇਸ ਘਰ ਦੇ ਵਿੱਚੋਂ। ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ।
ਉਹਦਾ ਬੱਚਾ ਪਰਲੇ ਪਾਸੇ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਸਿਹਤਾਂ ਠੀਕ ਠਾਕ?
ਸਭ ਠੀਕ ਠਾਕ ਜੀ। ਵੇਚ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ ਵੀਰ ਜੀ, ਸਾਰਾ ਵਿਕ ਗਿਆ ਜੀ।
ਠੀਕ ਹੈ, ਅੱਜ ਫਿਰ ਚਾਰ ਹੈ ਨਾ ਆਪਣੇ ਕੋਲ?
ਹਾਂਜੀ ਹਾਂਜੀ, ਚਾਰ ਜੀ।
ਠੀਕ ਹੈ, ਤੇ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਹਾਂਜੀ। ਨਾਮ ਆ ਜੀ ਜਸਪਾਲ ਸਿੰਘ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8847029897।
ਠੀਕ ਹੈ ਜੀ।
ਹਾਂਜੀ।
ਤੇ ਇਹ ਸਾਰੀਆਂ ਸੂਈਆਂ ਹੀ ਆ?
ਹਾਂਜੀ, ਚਾਰੇ ਸੂਈਆਂ ਭਾਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜਵਾਂ ਦਿਨ ਜੇ ਆ, ਬੱਚੇ ਦਾ ਨਾੜੂ ਵੇਖ ਨਾਲ ਹੀ।
ਪੰਜਵਾਂ ਦਿਨ ਆ ਜਿਹੜਾ।
ਹਾਂਜੀ, ਵੱਛੀ ਮਾਰ ਕੇ
ਨਾੜੂ ਜਿਹੜਾ ਨਾਲ ਹੀ ਆ ਤਾਜ਼ਾ, ਤੇ ਮਗਰ ਇਹਦੇ ਵੱਛੀ ਆ।
ਪਰਾਂ ਜਾ ਓਏ।
ਬਾਕੀ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆਪਣਾ 11, 11:30 ਵਜੇ ਦਾ ਵਾ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨਿਆਂ ਦੇ ਅੰਦਾਜ਼ੇ ਲਾਵੇ। ਬੰਦ ਵੀਰ ਜੀ। ਬਾਕੀ ਥਣ ਵੀ ਇਹਦੇ ਲਾਗੇ ਦਾ ਦੇਖ ਸਕਦੇ ਜੀ।
ਬਹੁਤ ਠੰਡੀ ਧੀਰੀ ਵੀਰ ਜੀ, ਆ ਵੇਖੋ, ਕੋਈ ਡਰ ਨਹੀਂ।
ਤੇ ਆਹ ਬੱਚਾ ਨਾੜੂ ਜਿਹੜਾ ਨਾਲ ਹੀ ਆ, ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ,
ਤੇ
ਡਰੀ ਨਹੀਂ, ਆ ਵੇਖੋ, ਜਿਸ ਤਰ੍ਹਾਂ ਮਰਜ਼ੀ ਵੇਖੋ।
ਠੀਕ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ ਕੋਈ 11-12 ਕਿਲੋ ਹੋਊਗਾ ਇਸ ਵੇਲੇ, ਜਾਂ 10 ਲੀਟਰ ਦੀ ਗਰੰਟੀ ਦਾ ਕੰਡੇ ਵਾਲੀ।
ਅੱਛਾ, 10 ਲੀਟਰ ਜਿਹੜਾ ਪੱਕਾ ਹੈਗਾ?
ਹਾਂਜੀ, ਪੱਕਾ ਵੀਰ ਜੀ, ਤਿੰਨ ਟਾਈਮ ਚਵਾ ਕੇ ਦਾਂਗੇ, ਸਾਡੇ ਘਰ ਕੋਲ ਤਸੱਲੀ ਕਰਕੇ ਖੜੇ ਵੀਰ ਭਰਾ।
ਤੁਹਾਡੇ ਘਰੋਂ ਚਵਾਈ ਕਰਕੇ ਖੜੇ ਹਨਾ।
ਹਾਂਜੀ,
ਤੇ ਮੁੱਲ ਇਹਦਾ ਫਿਰ ਆਪਾਂ ਕੀ ਰੱਖਣਾ ਜੀ?
ਮੁੱਲ ਵੀਰ ਜੀ ਇਹਦਾ 35,000 ਕਰਦੇ ਜੀ।
ਅੱਛਾ,
ਤੇ 30 ਦੀ ਦੇ ਦਾਂਗੇ।
30,000 ਦੀ ਦੇ ਦੋਗੇ?
ਹਾਂਜੀ, ਜੇ ਕੋਈ ਵੀਰ ਆਪੇ ਭਰਾ ਫੋਨ ਕਰਕੇ ਆਊਗਾ ਤਾਂ ਮਾਨਤਾਨ ਫੁੱਲਾ ਕਰਾਂਗੇ।
ਖੁੱਲਾ ਖੁੱਲਾ ਮਾਨਤਾਨ ਹੋਊਗਾ ਕਿ?
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਖੜੇ, ਤੇ ਮਾਨਤਾਨ ਸਾਰੀਆਂ 'ਚ ਖੁੱਲੇ ਹੀ ਹੋਣਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਇੱਕ ਜਿਹੜੀ ਆਹ ਵਾਲੀ ਆ ਦੂਸਰੇ ਨੰਬਰ ਤੇ ਆ ਜੇ ਇਹਦਾ ਬੱਚਾ, ਮਗਰ ਇਹਦੇ ਵੱਛੀ ਆ ਨਾਲ, ਤੀਸਰਾ ਦਿਨ ਆ, ਤੇ ਬਾਕੀ ਵੱਛੀ ਵੀ ਸੋਹਣੀ ਆ ਮਗਰ।
ਹਾਂਜੀ, ਆਹ ਵੱਛੀ ਜੀ ਇਹਨੂੰ ਅੱਜ ਤੀਜਾ ਦਿਨ ਹੋਇਆ ਜੀ ਸੂਈ ਨੂੰ। ਹਾਂਜੀ,
ਤੇ ਇਹਦੇ ਕੋਲ ਤੇ ਬੋਲਾ ਹੀ ਹੋਣਾ ਅਜੇ?
ਇਹਦੇ ਕੋਲ ਵੀਰ ਜੀ ਬੋਲਾ ਜਾਂ 16-17 ਲੀਟਰ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇਹ ਵੀਰ ਜੀ 18-20 ਲੀਟਰ ਜਾਊਗੀ।
ਠੀਕ ਹੈ ਜੀ, ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਹਾਂਜੀ,
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਜਿਹੜਾ। ਬਾਕੀ ਹਵਾਨਾ ਗਾਂ ਨੂੰ ਇਹਨੇ ਚੰਗਾ ਤਿਆਰ ਕੀਤਾ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀ। ਅਜੇ 11, 11:30 ਵਜੇ ਦਾ ਟਾਈਮ ਹੈ ਜਿਹੜਾ ਆਪਣਾ ਵੀਡੀਓ ਬਣਾਉਣ ਦਾ। ਬਾਕੀ ਅੱਜ ਮੌਸਮ ਵੀ ਠੰਡਾ ਵਾ, ਉਹਦੇ ਕਰਕੇ ਪੂਰੀਆਂ ਨਵਾਈਆਂ ਨਵਾਈਆਂ ਵੀ ਨਹੀਂ ਅੱਜ।
ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਭਾਵੇਂ 65 ਕਰਾ ਲਓ, ਭਾਵੇਂ 70 ਕਰਾ ਲਓ, ਇਹ 68,000, 58,000 ਦੇ ਦਾਂਗੇ।
ਹਾਂਜੀ। ਅੱਛਾ, 58,000 ਦੀ ਦੇ ਦੋਗੇ ਤੇ ਵਿੱਚੋਂ
ਹਾਂਜੀ, ਬਾਕੀ ਮਾਨਤਾਨ ਕਰਾਂਗੇ ਵੀਰ ਤੋਂ ਫੁੱਲ, ਜਿਹੜਾ ਕੋਈ ਵੀਰ ਭਰਾ ਆਊਗਾ ਸਾਡਾ।
ਫੁੱਲ ਹੀ ਮਾਨਤਾਨ ਹੋਣਗੇ ਕਿ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਜਿਹੜੀ ਆਹ ਵਾਲੀ ਆ ਤੀਸਰੇ ਨੰਬਰ ਤੇ, ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਹਾਂਜੀ। ਇਹਨੂੰ ਭਾਜੀ ਆ ਬੱਚਾ ਇਹਦਾ ਵੇਖ ਲਓ, 10 ਦਾ ਗਿਣ ਲਓ, 12 ਦਾ ਗਿਣ ਲਓ।
ਆ ਜਿਹੜਾ ਵਾ ਵੱਛਾ ਜੀ?
ਹਾਂਜੀ ਹਾਂਜੀ, ਬੱਚਾ ਜੀ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ 8 ਲੀਟਰ ਦੁੱਧ ਜੀ।
8 ਲੀਟਰ ਹੈਗਾ ਦੁੱਧ।
ਹਾਂਜੀ, ਜਿਹੜਾ ਅਸੀਂ ਘਰੋਂ ਚਵਾ ਦੇਣਾ ਦੁੱਧ 9 ਕਿਲੋ ਕਰਕੇ ਆਈ ਆ, ਪਰ ਇੱਕ ਦੋ ਦਿਨ ਜੀ ਨਹੀਂ ਲਾਇਆ ਆਣ ਕੇ ਨੇ ਸਾਡੇ ਕੋਲ।
ਤੇ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ
ਇਹ ਥੋੜੀ ਜਿਹੀ ਸੰਭੀ ਵੀ ਘੱਟ ਆ।
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਜਿਹੜਾ 9 ਲੀਟਰ ਦੱਸਦੇ ਮੌਕੇ ਤੇ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ, ਵੇਖ ਚਾਖ ਕੇ, ਆਪਣੀ ਤਸੱਲੀ ਕਰਕੇ, ਕਿਉਂਕਿ ਅਸੀਂ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਬਾਕੀ ਕਈ ਵਾਰੀ ਕਈ ਚੀਜ਼ਾਂ ਸਾਡੇ ਤੋਂ ਵੀ ਵਿਖਾਉਣ ਵਾਲੀਆਂ ਰਹਿ ਜਾਂਦੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ, ਆਪਣੀ ਨਿਰਖ ਪਰਖ ਕੇ ਵੇਖ ਕੇ ਤਸੱਲੀ ਕਰਕੇ ਖੜਿਆ ਕਰੋ।
ਕਰੋ।
ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਤਾਂ ਭਾਜੀ 30,000 ਕਰੀਦਾ ਜੀ, ਇਹ 28,000 ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ, ਵਿੱਚੋਂ ਖੁੱਲਾ ਮਾਨਤਨ।
ਹਾਂਜੀ, ਕਰ ਦਾਂਗੇ ਮਾਨਤਾਨ ਵੀਰ ਜੀ ਜਿਹੜਾ ਕਹੂਗਾ।
ਇਹ ਹੈ ਕਿ ਕੋਈ ਫੋਨ ਲਾਵੇ ਇੱਕ ਵਾਰੀ ਬਸ ਜ਼ਰੂਰ, ਜਿਹਨੂੰ ਕੋਈ ਵੀ ਪਸੰਦ ਆਉਂਦੀ ਆ।
ਹਾਂਜੀ, ਫੋਨ ਕਰਕੇ ਆਵੇ ਵੀਰ ਭਰਾ। ਹਾਂਜੀ
ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਵਾ, ਆਹ ਦੇਖ।
ਹਾਂਜੀ ਹਾਂਜੀ। ਠੰਡੀ ਠੰਡੀ ਜੀ ਆ, ਕੋਈ ਗੱਲ ਨਹੀਂ ਆ।
ਠੀਕ ਹੈ ਜੀ, ਠੀਕ ਜੀ।
ਜਰਸੀ ਕ੍ਰਾਸ ਚ ਆਉਂਦੀ ਆ, ਠੰਡੀ ਜੀ।
ਤੇ ਹੁਣ ਇੱਕ ਹੋਰ ਐਂਡ ਤੇ ਜਿਹੜੀ ਸੂਈ ਸਵਾਈ ਹੈ ਵੀ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਉਹ 10-12 ਦਿਨ ਹੋ ਗਏ ਜਾਂ ਬੱਚਾ ਜਿਹਾ ਚਿੱਟਾ, ਪਹਿਲਣ ਵੱਛੀ ਏ।
ਠੀਕ ਆ। ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ, ਇਹਦੇ ਕੋਲ ਵੀਰ ਜੀ ਆ ਵਾਸਤੇ ਜਿਹੜਾ ਦੁੱਧ ਤੇ ਭਾਵੇਂ 15-16 ਕਰਾ ਦਈਏ, ਪਰ 14 ਲੀਟਰ ਜਿਹੜਾ ਠੰਡਾ ਕਰਕੇ ਬਣਾ ਕੇ ਦਾਂਗੇ, ਸਾਡੇ ਘਰ ਤਸੱਲੀ ਕਰਕੇ ਖੜੇ ਵੀਰ ਭਰਾ।
ਅੱਛਾ, 14 ਲੀਟਰ ਜਿਹੜਾ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ, ਮੌਕੇ ਜਿਹੜਾ ਤਿਆਰ ਹੈ ਸਾਡੇ ਕੋਲ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਚਿਹਰੇ ਦੇ ਜਿਹੜੇ ਖੂਬਸੂਰਤ ਆ, ਸੋਹਣੀ ਵੈੜ ਆ, ਥਣ ਵੀ ਚੰਗਾ ਲੱਗਾ ਇਹਦੇ ਕੋਲ,
ਇਹ ਵੇਖੋ ਕੁੜੀ ਘੋੜੀ ਵਰਗੀ ਜਵਾਨ ਆ ਮੱਛੀ ਦੇ।
ਚੰਗੇ ਸੋਹਣੇ ਕੱਦ ਕਾਠ ਵਾਲੀ ਹੈ।
ਬਾਕੀ ਕੋਈ ਕਰਦਾ ਮੇਰਾ ਵੀਰ ਭਰਾ ਹਿਸਾਬ ਲਾ ਲੈ, ਵੇਖ ਲਓ ਮੇਰੀ 5.75 ਫੁੱਟ ਹਾਈਟ ਆ, ਮੇਰੇ ਬਰਾਬਰ ਹੀ ਆਉਣ ਡਈ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਥਣ ਵੀ ਚੰਗਾ ਲੱਗਾ ਇਹਦੇ ਕੋਲ, ਆਹ ਦੇਖ ਸਕਦੇ ਥਣ ਵੀ।
ਬਾਕੀ ਆਹੀ ਠੰਡੀ ਠੰਡੀ ਆ।
ਤੇ ਮੁੱਲ ਵੀਰ ਜੀ ਫਿਰ ਇਹਦਾ ਆਪਾਂ ਕੀ ਰੱਖਣਾ ਜੀ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਵੱਛੀਆਂ ਜਿਹੜੀਆਂ 80-80 ਹਜ਼ਾਰ ਕਰਾਉਂਦੀਆਂ ਨੇ, ਪਰ ਆਪਾਂ ਨੂੰ ਭਾਅ ਮਿਲੀ, ਆਪਾਂ ਭਾਅ ਦੇ ਦਾਂਗੇ।
ਹਾਂਜੀ, ਠੀਕ ਆ,
60,000 ਮੁੱਲ ਵੀਰ ਜੀ, 55,000 ਦੀ ਵੱਛੀ ਦੇ ਦਾਂਗੇ।
55,000 ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ, ਉਹ ਚੋਂ ਛੋਟ ਛੱਪਾ ਵਧੀਆ ਕਰਕੇ ਦਾਂਗੇ ਵੀਰ ਨੂੰ, ਭਰਾ ਜਿਹੜਾ ਆਊਗਾ।
ਤੇ ਉਸ ਤਰ੍ਹਾਂ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ 17-18 ਲੀਟਰ ਭਰੂਗੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਉਹ ਸਾਂਭ ਵਾਲਾ ਵੀਰ ਖੜੂਗਾ ਤੇ ਬਾਕੀ ਠੰਡੀ ਠੰਡੀ ਆ, ਵੇਖੋ ਕੋਈ ਗੱਲ ਨਹੀਂ ਹੈ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਠੀਕ ਹੈ ਵੀਰ ਜੀ। ਔਰ ਵੀਰਾਂ ਭਰਾਵਾਂ ਨੇ ਉਹ ਬੇਨਤੀ ਵੀ ਆਣ ਕੇ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਖੜੋ ਡੰਗਰ।
ਬਾਕੀ ਆਪਣ ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।